ਹੈਗੀ ਆ, ਰੋਪੜ ਬਾਰ ਸਾਡੇ ਨਾਲ ਹੈਗੀ ਆ। ਨਹੀਂ ਪੈਂਦੀ ਸੀਐਮ ਕੋ ਜਾ ਕੇ ਕਿ ਬੰਦ ਕਰੋ ਕੰਮ। ਐਮਪੀ ਬੈਠੇ, ਮਿਨਿਸਟਰ ਸਾਹਿਬ ਸੋਮ ਪ੍ਰਕਾਸ਼ ਜੀ ਬੈਠੇ, ਸੈਂਟਰ ਮਿਨਿਸਟਰ ਬੈਠੇ ਆ, ਸਾਡੇ ਸਾਂਪਲਾ ਹੀ ਐਮਪੀ ਆ, ਖੰਨਾ ਹੀ ਐਮਪੀ ਆ, ਆ ਮਿਨਿਸਟਰ ਸਾਹਿਬ ਠੰਡਲ ਸਾਹਿਬ ਬੈਠੇ ਹੈਗੇ ਆ। ਐਨੀ ਤਾਕਤ ਲੀਡਰਸ਼ਿਪ ਹੁਸ਼ਿਆਰਪੁਰ ਦੀ ਹੈਗੀ ਆ। ਅੱਜ ਆ ਜਲੰਧਰ ਜ਼ਿਲ੍ਹਾ ਸਾਡੇ ਨਾਲ ਦਾ ਹੈਗਾ, ਕਿੱਡਾ ਬੜਾ ਜ਼ਿਲ੍ਹਾ ਆ, ਕਿੰਨੀ ਸਬ ਡਿਵੀਜ਼ਨਸ ਹੈਗੀ ਆ, ਤੋੜ ਕੇ ਲੈ ਜਾਵੇ। ਮੈਂ ਕਈ ਵਾਰ ਕਿਹਾ, ਸਾਰੇ ਪਿੰਡਾਂ ਦੇ ਜਾ ਕੇ ਬਗਲ ਤੱਕ, ਨਹਿਰ ਤੱਕ ਜਿਹੜੇ ਪਿੰਡ ਦੇਖੋ, ਕਿੰਨੇ ਪਿੰਡ ਹੁਸ਼ਿਆਰਪੁਰ ਦੇ, ਕਿੰਨੇ ਜਲੰਧਰ ਦੇ ਵਿੱਚ ਆ, ਕਿੰਨੇ ਕਪੂਰ। ਤੁਹਾਡੇ ਏਅਰਪੋਰਟ ਜਿਹੜਾ ਹੁਸ਼ਿਆਰਪੁਰ 'ਚ ਹੋਣਾ ਚਾਹੀਦਾ ਸੀ, ਉਹ ਜਲੰਧਰ ਹੀ ਫਾਲ ਕਰ ਰਿਹਾ ਹੈਗਾ। ਯੂਨੀਵਰਸਿਟੀ ਜਿਹੜੀ ਹੈ ਜਲੰਧਰ ਤੋਂ ਪੈਂਤੀ ਅਠੱਤੀ ਕਿਲੋਮੀਟਰ ਆ। ਜਿੱਥੇ ਅਸੀਂ ਆਪਣਾ ਬਚਾਉਣਾ ਆ, ਉਹ ਸਾਨੂੰ ਹੋਰ ਵੀ ਏਰੀਆ ਚਾਹੀਦਾ ਹੈ। ਖੁਸ਼ੀ ਗੱਲ ਆ, ਸਾਡੇ ਪ੍ਰਧਾਨ ਜੀ ਨੇ, ਸੈਕਟਰੀ ਸਾਹਿਬ ਨੇ ਬੜਾ ਅੱਛਾ ਉਪਰਾਲਾ ਕੀਤਾ ਹੈ। ਉਪਰਾਲੇ ਨਾਲ ਕੀ ਆ, ਸਭ ਤੋਂ ਪਹਿਲਾਂ ਬੀੜਾ ਸੂਦ ਸਾਹਿਬ ਨੇ ਚੁੱਕਿਆ ਸੀ, ਜੋ ਜਿਹੜੀ ਨਿਊਜ਼ ਆਈ ਸੀ, ਇਹਨਾਂ ਨੇ ਨੋਟਿਸ ਲਿਆਂਦਾ ਸੀ ਕਿ ਤੁਹਾਡਾ ਜਿਹੜਾ ਜ਼ਿਲ੍ਹਾ ਹੈ ਜਾ ਰਿਹਾ ਹੈ। ਸੋਚੋ ਆਪਣੇ ਪਹਿਲੇ ਵੀ ਸੰਘਰਸ਼ ਆਪਣਾ ਅੱਗੇ ਨਿਕਲੋ। ਅੱਜ ਨਿਕਲ ਕੇ ਗੱਲ ਬਣਨੀ ਆ, ਇੱਥੇ ਬੈਠ ਕੇ ਨਹੀਂ ਗੱਲ ਬਣਨੀ। ਮੈਂ ਸਾਰੇ ਇਸ ਲਈ ਸਾਡੀ ਲੀਡਰਸ਼ਿਪ ਜਿਹੜੀ ਹੈ।
ਸੀਪੀਆਈ ਤੋਂ ਅਮਰਪ੍ਰੀਤ ਮੋਂਟੂ ਲਾਲਾ, ਆਮ ਆਦਮੀ ਪਾਰਟੀ ਦੇ ਸੱਤੇ ਵਿਧਾਇਕਾਂ ਨੂੰ, ਅੱਠਵੇਂ ਐਮਪੀ ਨੂੰ, ਜ਼ਿਲ੍ਹਾ ਪ੍ਰਧਾਨ ਨੂੰ, ਸਾਰਿਆਂ ਨੂੰ ਪਰਸਨਲ ਮੈਸੇਜ ਭੇਜਿਆ, ਮੀਡੀਆ ਥਰੂ ਭੇਜਿਆ, ਹਰ ਪਾਸੇ ਭੇਜਿਆ। ਅਜੇ ਤੱਕ ਵੀ ਉਹਨਾਂ ਦਾ ਕੋਈ ਵੀ ਨੁਮਾਇੰਦਾ, ਜਦ ਕਿ ਉਹਨਾਂ ਨੇ ਵਿਸ਼ਵਾਸ ਦਵਾਇਆ ਸੀ ਕੋਈ ਨਾ ਕੋਈ ਨੁਮਾਇੰਦਾ ਆਊਗਾ, ਉਹਨਾਂ ਦਾ ਕੋਈ ਵੀ ਨੁਮਾਇੰਦਾ ਸਾਡੇ ਵਿੱਚ ਘਰ ਨਹੀਂ ਪੁੱਜਿਆ। ਜੇ।
ਜਿਹੜੀ ਲੜਾਈ ਗੜ੍ਹਸ਼ੰਕਰ ਦੇ ਲੋਕਾਂ ਦੀ, ਮਾਲਪੁਰ ਦੇ ਲੋਕਾਂ ਦੀ, ਸਮੁੰਦੜੇ ਦੇ, ਸੈਲੇ ਦੇ, ਇਹ ਜਿਹੜੇ ਲੋਕਾਂ ਦੀ, ਕੋਟ ਫਤੂਹੀ ਦੇ ਲੋਕਾਂ ਦੀ, ਉਹ ਤੁਸੀਂ ਲੜ ਰਹੇ ਆ। ਇੱਕ ਤਾਂ ਆਪਾਂ ਜ਼ਿਲ੍ਹੇ ਬਚਾਉਣ ਦੀ ਲੜਾਈ ਲੜ ਰਹੇ ਆ, ਇੱਕ ਇਹ ਲੜਾਈ ਗੜ੍ਹਸ਼ੰਕਰ ਵਾਲਿਆਂ ਨੂੰ ਬਚਾਉਣ ਦੀ ਵੀ ਲੜ ਰਹੇ ਆ। ਸਭ ਤੋਂ ਪਹਿਲਾਂ ਮੈਂ ਹਰ ਜਗ੍ਹਾ ਇਹ ਗੱਲ ਕਹੀ, ਹਿੰਦ ਦੀ ਚਾਦਰ ਉਹਨਾਂ ਨੂੰ ਕਿਹਾ ਗਿਆ। ਸਾਡੇ ਸਿੱਖਾਂ ਦੇ ਤਾਂ ਅਸੀਂ ਸਿੱਖ ਧਰਮ ਨੂੰ ਮੰਨਦੇ, ਗੁਰੂ ਹੈਗੇ, ਉਹਨਾਂ ਨੇ ਸ਼ਹਾਦਤ ਮਾਨਵਤਾ ਦੇ ਭਲੇ ਲਈ ਦਿੱਤੀ ਹੈ। ਜੋ ਕੁਝ ਉਹਨਾਂ ਨੇ ਕਰ ਲਈਏ ਉਹ ਬਹੁਤ ਥੋੜਾ ਆ। ਤੇ ਸਰਕਾਰ ਦਾ ਜੇ ਕੋਈ ਉਪਰਾਲਾ ਬਾਣ ਲਾਗਿਓ ਤਬੇ ਰੋਸ ਜਾਗਿਓ। ਸਾਨੂੰ ਸਾਡੇ ਗੁਰੂਆਂ ਨੇ ਸਿਖਾਇਆ ਕਿ ਜ਼ੁਲਮ ਕਰਨਾ ਵੀ ਪਾਪ ਆ, ਜ਼ੁਲਮ ਸਹਿਣਾ ਵੀ ਪਾਪ ਆ। ਤੁਹਾਡਾ ਸਵਾਗਤ ਕਰੀਏ, ਅਸੀਂ ਕਵਾਂਗੇ ਵੀ ਧੰਨਵਾਦ ਤੁਹਾਡਾ ਯਾਰ, ਤੁਸੀਂ ਇਹ ਅਫਵਾਹ ਖਤਮ ਕਰਤੀ, ਰੌਲਾ ਖਤਮ ਕਰਤਾ, ਤੇ ਵਕੀਲ ਵੀ ਆਪਣਾ ਕੰਮ ਕਰ ਲੈਣ ਜਿਹੜਾ ਕੰਮ ਕਰ ਛੱਡੀ ਬੈਠੇ ਆ। ਮਚੜਾਪਨ ਤੇ ਬੇਸ਼ਰਮੀ ਮੈਂ ਇਹਨੂੰ ਕਹਾਂਗਾ, ਇਹ ਮਿਸਗਾਈਡ ਕਰ ਰਹੇ ਆ, ਇਹ ਚੌਵੀ ਤਰੀਕ ਦੀ ਉਡੀਕ ਕਰ ਰਹੇ ਆ। ਇਹਨਾਂ ਦੇ ਮਨ ਦੇ ਵਿੱਚ ਆ ਜਦੋਂ ਜ਼ਿਲ੍ਹਾ ਅਨਾਉਂਸ ਹੋ ਜਾਣਾ, ਇਹਨਾਂ ਦੀ ਇੱਕ ਜਿਹੜੀ ਆ ਭੇਡਾਂ ਦੀ ਆਰਮੀ ਆ, ਟਰੋਲ ਆਰਮੀ ਝਾੜੂ ਵਾਲਿਆਂ ਦੀ, ਇਹਨਾਂ ਨੇ ਸਾਰੇ ਪੰਜਾਬ ਦੇ ਵਿੱਚ ਧੰਨਵਾਦ ਕਰਨਾ ਆਪਣਾ। ਦੇਖੋ ਜੀ।
ਬੜੀ ਚਾਰਾਜੋਈ ਕੀਤੀ ਆਪਣੇ ਤਰੀਕੇ ਦੇ ਨਾਲ, ਲੇਕਿਨ ਦੁੱਖ ਵਾਲੀ ਗੱਲ ਹੈ ਸਾਨੂੰ ਇਹ ਲੱਗੀ ਮੇਨ ਕਿ ਪ੍ਰਸ਼ਾਸਨ ਵੱਲੋਂ ਔਰ ਸੱਤਾਧਾਰੀ ਧਿਰ ਵੱਲੋਂ ਕਿਸੇ ਪ੍ਰਕਾਰ ਦਾ ਵੀ ਇਸ ਵਿਸ਼ੇ ਦੇ ਉੱਪਰ ਸਪਸ਼ਟੀਕਰਨ ਨਹੀਂ ਦਿੱਤਾ ਗਿਆ। ਲੋਕ ਉੱਥੇ ਮੱਥਾ ਟੇਕਣ ਜਾਂਦੇ ਆ ਔਰ ਅਸੀਂ ਕਦੀ ਨਹੀਂ ਚਾਹਾਂਗੇ ਕਿ ਉਹ ਇਲਾਕਾ ਹੁਸ਼ਿਆਰਪੁਰ ਜ਼ਿਲ੍ਹੇ ਤੋਂ ਖੋਹਿਆ ਜਾਵੇ। ਔਰ ਇਸ ਤੋਂ ਇਲਾਵਾ ਹੁਸ਼ਿਆਰਪੁਰ ਜ਼ਿਲ੍ਹੇ ਦੀ ਜਿਹੜੀ ਭੂਗੋਲਿਕ ਬਣਤਰ ਹੈ, ਉਹ ਅਠਾਰਾਂ ਸੌ ਛਿਆਲੀ ਤੋਂ ਚਲੀ ਆ ਰਹੀ ਹੈ। ਉਸ ਬਣਤਰ ਨੂੰ ਅਸੀਂ ਕਦੀ ਨਹੀਂ ਚਾਹਾਂਗੇ ਕਿ ਉਹਨੂੰ ਬਲਤਾ ਸਾਡੀ ਜ਼ਿਲ੍ਹੇ ਦੀ ਚੱਲਦੀ ਪਈ ਹੈ, ਉਸ ਨੂੰ ਖਰਾਬ ਨਾ ਕੀਤਾ ਜਾਵੇ। ਮੈਂ ਸਾਡੇ ਵਿੱਚ ਸਰਦਾਰ ਸੋਹਣ ਸਿੰਘ ਠੰਡਲ ਸਾਹਿਬ ਦੇ ਪਹੁੰਚਣ ਦਾ ਬਹੁਤ ਬਹੁਤ ਧੰਨਵਾਦ ਕਰਦਾ, ਬਤੌਰ ਬਾਰ ਬਾਰ ਮੈਂਬਰ ਲਾਲੀ ਬਾਜਵਾ ਜੀ ਲਾਲੀ ਬਾਜਵਾ ਜੀ ਔਰ ਸਾਡੇ ਬਾਰ ਦੇ ਸੀਨੀਅਰ ਮੈਂਬਰ ਇਸ ਬਾਰ ਚੋਂ ਨਿਕਲ ਕੇ ਦੇਸ਼ ਦੀਆਂ ਬੁਲੰਦੀਆਂ ਤੱਕ।
ਤੋਂ ਆਏ ਹੋਏ ਸਾਡੇ ਸਾਰੇ ਨੁਮਾਇੰਦੇ, ਦੱਸਣਾ ਚਾਹੁੰਦਾ ਕਿ ਇਸ ਐਜੀਟੇਸ਼ਨ ਦਾ ਸਾਨੂੰ ਕਿੰਨੀ ਸਕਸੈਸ ਮਿਲ ਸਕਦੀ ਹੈ। ਤੁਹਾਨੂੰ ਯਾਦ ਹੋਏਗਾ, ਜਦੋਂ ਐਸ ਬੀ ਐਸ ਨਗਰ ਨਵਾਂ ਸ਼ਹਿਰ ਜ਼ਿਲ੍ਹਾ ਬਣਨਾ ਸੀ, ਉਸ ਵੇਲੇ ਵੀ ਗੜਸ਼ੰਕਰ ਦਾ ਬੜਾ ਰੌਲਾ ਪਿਆ ਸੀ ਵੀ ਪੰਦਰਾਂ ਕਿਲੋਮੀਟਰ ਤੇ ਹੈ, ਬਹੁਤ ਨੇੜੇ ਪੈਣਾ, ਇਹ ਪੰਤਾਲੀ ਕਿਲੋਮੀਟਰ ਤੇ ਹੈ। ਲੇਕਿਨ ਗੜਸ਼ੰਕਰ ਲੋਕਾਂ ਦਾ ਮਨ ਨਹੀਂ ਸੀ ਕਿ ਸਾਨੂੰ ਹੁਸ਼ਿਆਰਪੁਰ ਨਾਲ ਤੋੜਿਆ ਜਾਵੇ। ਉਸ ਵੇਲੇ ਗੜਸ਼ੰਕਰ ਦੀ ਬਾਰ ਨੇ ਵੀ ਸਟੈਂਡ ਲਿਆ, ਵਪਾਰ ਮੰਡਲ ਨੇ ਵੀ ਸਟੈਂਡ ਲਿਆ ਔਰ ਹੁਸ਼ਿਆਰਪੁਰ ਬਾਰ ਨੇ ਵੀ ਸਟੈਂਡ ਲਿਆ।
ਦੇ ਵਿੱਚ ਵੀ ਆਏ ਸੀ। ਮੈਂ ਉੱਥੇ ਵੀ ਗਿਆ, ਕਹਿੰਦਾ ਹੈ ਨਹੀਂ। ਮੈਂ ਕਿਹਾ ਧੂਆਂ ਅੱਗ ਨਿਕਲਣ ਤੋਂ ਬਾਅਦ ਆਉਂਦਾ ਹੁੰਦਾ, ਜੇ ਅੱਗ ਲੱਗੀ ਹੋਵੇ ਧੂਆਂ ਤਾਂ ਨਿਕਲਦਾ। ਉਹ ਵਿਗਿਆਨੀ ਆ ਜਿਹੜੇ ਹੁਸ਼ਿਆਰਪੁਰੀਏ ਤੇ ਗੜ੍ਹਸ਼ੰਕਰੀਏ ਲੱਗੇ ਹੋ ਆ ਅੱਗ।
ਅਨੰਦਪੁਰ ਸਾਹਿਬ ਜ਼ਿਲ੍ਹਾ ਬਣਨ ਜਾ ਰਿਹਾ ਹੈ। ਇਹਦੇ ਬਾਰੇ ਕਿਸੇ ਨੂੰ ਸ਼ੱਕ ਨਹੀਂ ਹੋਣਾ ਚਾਹੀਦਾ। ਕਈ ਕਹਿੰਦੇ ਭੁਲੇਖਾ, ਸਾਨੂੰ ਪਤਾ ਨਹੀਂ ਬਣਨਾ ਕਿ ਨਹੀਂ ਬਣਨਾ। ਸਰਕਾਰ ਇਹ ਫੈਸਲਾ ਕਰ ਚੁੱਕੀ ਹੈ ਕਿ ਚੌਵੀ ਤਰੀਕ ਨੂੰ ਇਹ ਜ਼ਿਲ੍ਹਾ ਬਣਨਾ ਹੈ। ਉਹ 'ਚ ਗੜ੍ਹਸ਼ੰਕਰ ਜਾਣਾ ਕਿ ਨਹੀਂ ਜਾਣਾ, ਹੁਸ਼ਿਆਰਪੁਰ ਦਾ ਹਿੱਸਾ ਵਿੱਚ ਸ਼ਾਮਲ ਹੋਣਾ ਜਾਂ ਨਹੀਂ ਹੋਣਾ, ਇਹ ਤੁਹਾਡੇ ਤੇ ਡਿਪੈਂਡ ਕਰਦਾ ਹੈ। ਉਹ ਵੀ ਜ਼ੋਰਦਾਰ ਮਿਹਨਤ ਕਰਨੀ ਪੈਣੀ ਹੈ, ਸੰਘਰਸ਼ ਕਰਨਾ ਪੈਣਾ ਔਰ ਚੌਵੀ ਤਰੀਕ ਤੋਂ ਪਹਿਲਾਂ ਕਰਨਾ ਪੈਣਾ। ਜੇ ਚੌਵੀ ਤਰੀਕ ਨੂੰ ਫੈਸਲਾ ਹੋ ਗਿਆ ਕਿ ਇਹ ਏਰੀਆ ਸ਼ਾਮਲ ਹੋਣਾ, ਫਿਰ ਉਹ ਤੋਂ ਬਾਅਦ ਮੈਂ ਨਹੀਂ ਸਮਝਦਾ ਕੋਈ ਕੁਛ ਕਰ ਸਕਣਾ। ਚੌਵੀ ਤੋਂ ਪਹਿਲਾਂ ਪਹਿਲਾਂ ਸਾਰੇ ਲੀਡਰ ਸਾਹਿਬਾਨ ਨੂੰ ਨਾਲ ਜੋੜ ਕੇ ਤੇ ਆਪ ਦੇ ਜਿਹੜੇ ਲੀਡਰ ਹੈ ਉਹਨਾਂ ਨੂੰ ਜੋੜ ਕੇ, ਬੇਬਸ ਕਰਕੇ ਜੇ ਅਸੀਂ ਕਰਾਂਗੇ ਤੇ ਹਿੰਮਤ ਕਰਾਂਗੇ, ਫਿਰ ਅਸੀਂ ਆਪਣੇ ਕੰਮ।
ਸਿਰਫ ਤੇ ਸਿਰਫ ਧਾਰਮਿਕ ਸੈਂਟੀਮੈਂਟਸ ਨੂੰ ਐਕਸਪਲੋਇਟ ਕਰਨ ਦੀ ਆ, ਜਿਹੜਾ ਕਿ ਜ਼ਿਆਦਾਤਰ ਰਾਜਨੀਤਿਕ ਦਲ ਕਰਦੇ ਆ, ਕਰਕੇ ਦਿਖਾਉਂਦੇ। ਮੈਂ ਬਹੁਜਨ ਸਮਾਜ ਪਾਰਟੀ ਵੱਲੋਂ ਇਹ ਕਹਿਣਾ ਚਾਹੁੰਦਾ ਕਿ ਸਾਡਾ ਇਹ ਸਟੈਂਡ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਦੀ ਯਾਦ ਨੂੰ ਅਗਰ ਆਪਾਂ ਜੋੜ
ਮੌਜੂਦਾ ਸੰਪੂਰਨ ਭਾਰਤ ਇਹ ਸਾਡੇ ਵੱਲੋਂ ਪ੍ਰਧਾਨ ਹੁੰਦੇ ਸੀ। ਬਹੁਤ ਵਾਰੀ ਇੱਥੇ ਹਮਲੇ ਹੋਏ ਆ ਸਾਡੇ ਤੇ।
ਅੱਜ ਵਾਰ ਰੂਮ ਚ ਆਏ ਹੋ, ਜਿਹੜਾ ਗੜ੍ਹਸ਼ੰਕਰ ਨੂੰ ਜ਼ਿਲ੍ਹਾ ਹੁਸ਼ਿਆਰਪੁਰ ਦਾ ਤੋੜਨ ਦਾ ਮੁੱਦਾ, ਕਿੱਦਾਂ ਦੇਖਦੇ ਤੁਸੀਂ?
ਦੇਖੋ, ਅੱਜ ਜ਼ਿਲ੍ਹਾ ਬਾਰ ਐਸੋਸੀਏਸ਼ਨ ਦੇ ਸਾਰੇ ਵਕੀਲਾਂ ਵੱਲੋਂ ਇੱਕ ਬੈਠਕ ਰੱਖੀ ਗਈ, ਜਿਸ 'ਚ ਸਾਰੀਆਂ ਸਰਬ ਰਾਜਨੀਤਿਕ ਪਾਰਟੀਆਂ ਨੂੰ ਵੀ ਸੱਦਾ ਦਿੱਤਾ ਗਿਆ ਔਰ ਮੈਂ ਵੀ ਬਤੌਰ ਬੀਜੇਪੀ ਦੇ ਪਾਰਟੀ ਵੱਲੋਂ ਇੱਥੇ ਉਹਦੇ 'ਚ ਸ਼ਾਮਲ ਹੋਇਆ। ਔਰ ਜਿੱਥੇ ਬਾਕੀ ਸਾਰੀਆਂ ਪਾਰਟੀਆਂ ਨੇ ਆਪਣਾ ਸਮਰਥਨ ਦਿੱਤਾ ਹੈ, ਉੱਥੇ ਅਸੀਂ ਵੀ ਭਾਰਤੀ ਜਨਤਾ ਪਾਰਟੀ ਵੱਲੋਂ ਸਮਰਥਨ ਦਿੰਦੇ ਹੋਏ ਕਿ ਜੇ ਸਰਕਾਰ ਚਾਹੁੰਦੀ ਹੈ ਕਿ ਆਪਣਾ ਅਨੰਦਪੁਰ ਸਾਹਿਬ ਜ਼ਿਲ੍ਹਾ ਬਣਾਉਣਾ ਹੈ ਤੇ ਉਹ ਜ਼ਿਲ੍ਹਾ ਬਣਾਵੇ, ਸਾਨੂੰ ਕੋਈ ਇਤਰਾਜ਼ ਨਹੀਂ। ਸਾਨੂੰ ਇਤਰਾਜ਼ ਇਹ ਹੈ ਕਿ ਜਿਹੜੀ ਖਬਰਾਂ ਮਿਲ ਰਹੀਆਂ ਕਿ ਉਹਦੇ 'ਚ ਹਾਲੇ ਤੱਕ ਸਰਕਾਰ ਨੇ ਸਪਸ਼ਟ ਵੀ ਨਹੀਂ ਕੀਤਾ ਕਿ ਕੀ ਕਰ ਰਹੇ। ਸਰਕਾਰ ਸਪਸ਼ਟ ਕਰੇ ਕਿ ਵੀ ਇਹ ਅਨੰਦਪੁਰ ਸਾਹਿਬ ਨੂੰ ਉਹਦੇ ਜ਼ਿਲ੍ਹੇ ਦੇ ਵਿੱਚ ਗੜ੍ਹਸ਼ੰਕਰ ਨੂੰ ਸ਼ਾਮਲ ਕੀਤਾ ਜਾ ਰਿਹਾ ਕਿ ਨਹੀਂ। ਪਰ ਨਾਲ ਨਾਲ ਅਸੀਂ ਇਹ ਵੀ ਕਹਿੰਦੇ ਹਾਂ ਕਿ ਜੇ ਗੜ੍ਹਸ਼ੰਕਰ ਨੂੰ ਸ਼ਾਮਲ ਕੀਤਾ ਜਾ ਰਿਹਾ ਤੇ ਜਿੱਥੇ ਬਾਕੀ ਸਾਰੇ ਜ਼ਿਲ੍ਹੇ ਦੇ ਲੋਕ ਇਹਦਾ ਵਿਰੋਧ ਕਰਦੇ ਆ, ਤੇ ਭਾਰਤੀ ਜਨਤਾ ਪਾਰਟੀ ਵੱਲੋਂ ਅਸੀਂ ਵੀ ਉਹਨਾਂ ਦਾ ਇਸ ਚੀਜ਼ ਦਾ ਵਿਰੋਧ ਕਰਦੇ ਹਾਂ ਕਿ ਜ਼ਿਲ੍ਹਾ ਬਣਾਉਣਾ ਤੁਸੀਂ ਬੇਸ਼ੱਕ ਖੁਸ਼ੀ ਨਾਲ ਬਣਾਓ, ਪਰ ਲੋਕਾਂ ਦੀਆਂ ਭਾਵਨਾਵਾਂ ਦਾ ਖਿਆਲ ਰੱਖਦੇ ਹੋਏ ਗੜ੍ਹਸ਼ੰਕਰ ਨੂੰ ਹੁਸ਼ਿਆਰਪੁਰ ਦੇ ਨਾਲ ਹੀ ਜੋੜਿਆ ਜਾਵੇ। ਜਦ ਹੁਸ਼ਿਆਰਪੁਰ ਦੇ ਨਾਲ ਹੀ ਉਹ ਰਹਿਣਾ ਚਾਹੁੰਦੇ ਨੇ ਤੇ ਹੁਸ਼ਿਆਰਪੁਰ ਦੇ ਨਾਲ ਹੀ ਰੱਖਿਆ ਜਾਵੇ। ਜਿਵੇਂ ਕਿ ਤੁਸੀਂ ਜਾਣਦੇ ਆ ਕਿ ਨਵੇਂ ਸ਼ਹਿਰ ਦਾ ਜ਼ਿਲ੍ਹਾ ਬਣਾਇਆ ਗਿਆ ਸੀ, ਪਰ ਸ਼ਹੀਦ ਭਗਤ ਸਿੰਘ ਜੀ ਨੂੰ ਯਾਦ ਕਰਨ ਦੇ ਲਈ, ਉਹਨੂੰ ਉਹਦੀ ਯਾਦਗਾਰ ਨੂੰ ਤਾਜ਼ਾ ਕਰਨ ਦੇ ਲਈ ਹਮੇਸ਼ਾ ਯਾਦ ਜਿਹੜੀ ਬਣੀ ਰਹੇ, ਤੇ ਜ਼ਿਲ੍ਹੇ ਦਾ ਨਾਂ ਹੀ ਸ਼ਹੀਦ ਭਗਤ ਸਿੰਘ ਜੀ ਨਾਂ ਦਾ ਰੱਖ ਦਿੱਤਾ ਗਿਆ। ਔਰ ਇਸੇ ਤਰ੍ਹਾਂ ਹੀ ਅਗਰ ਤੁਸੀਂ ਅਨੰਦਪੁਰ ਸਾਹਿਬ ਦੀ ਯਾਦ ਨੂੰ, ਉਸ ਸਾਕੇ ਨੂੰ ਯਾਦ ਕਰਨਾ ਚਾਹੁੰਦੇ ਹੋ ਤੇ ਜਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਨੂੰ ਯਾਦ ਕਰਨਾ ਚਾਹੁੰਦੇ ਹੋ, ਤਾਂ ਪੂਰੇ ਜ਼ਿਲ੍ਹੇ ਦਾ ਨਾਂ ਜਿਹੜਾ ਆ ਉਹ ਰੋਪੜ ਹਟਾ ਕੇ ਉਹਦਾ ਨਾਂ ਹੀ ਜਿਹੜਾ ਚੇਂਜ ਕਰ ਦੇਣ। ਜੇ ਨਵੇਂ ਸ਼ਹਿਰ ਦਾ ਨਾਂ ਰੱਖ ਜਾਂ ਬਦਲ ਕੇ ਤੇ ਅਸੀਂ ਸ਼ਹੀਦ ਭਗਤ ਸਿੰਘ ਨੂੰ ਆਪਣੀ ਸ਼ਰਧਾ ਸੁਮਨ ਭੇਟ ਕਰ ਸਕਦੇ ਹਾਂ, ਤੇ ਇਸੇ ਤਰ੍ਹਾਂ ਹੀ ਅਨੰਦਪੁਰ ਸਾਹਿਬ ਜਾਂ ਗੁਰੂ ਗੁਰੂਆਂ ਦੇ ਨਾਂ ਦੇ ਉੱਤੇ, ਗੁਰੂ ਗੋਬਿੰਦ ਸਿੰਘ ਜੀ ਦੇ ਨਾਂ ਦੇ ਉੱਤੇ ਇਸ ਜ਼ਿਲ੍ਹੇ ਨੂੰ ਬਣਾ ਕੇ ਉਹਨਾਂ ਨੂੰ ਵੀ ਆਪਣੇ ਸ਼ਰਧਾ ਸੁਮਨ ਅਸੀਂ ਭੇਟ ਕਰ ਸਕਦੇ ਹਾਂ। ਸੋ ਲੋਕਾਂ ਦੀਆਂ ਭਾਵਨਾਵਾਂ ਨੂੰ ਦਾ ਖਿਆਲ ਰੱਖਦੇ ਹੋਏ ਹੁਸ਼ਿਆਰਪੁਰ ਦੇ ਹੋਰ ਟੁਕੜੇ ਨਾ ਕਰ ਕੀਤੇ ਜਾਣ। ਅਸੀਂ ਤਾਂ ਇਹ ਚਾਹੁੰਦੇ ਹਾਂ ਕਿ ਉੱਥੇ ਖੁਰਾਲਗੜ੍ਹ ਜਿਹੜੀ ਹੈ ਇੱਕ ਸਾਡੀ ਪਵਿੱਤਰ ਜਗ੍ਹਾ ਆ, ਉਸ ਨੂੰ ਵਿਕਸਿਤ ਕੀਤਾ ਜਾਵੇ, ਉਹਨੂੰ ਸਬ ਡਿਵੀਜ਼ਨ ਉਹਨੂੰ ਜਿਹੜੀ ਹੈ ਘੋਸ਼ਿਤ ਕੀਤਾ ਜਾਵੇ ਤਾਂ ਕਿ ਉਸ ਇਲਾਕੇ ਦਾ ਹੋਰ ਵਿਕਾਸ ਹੋ ਸਕੇ। ਔਰ ਗੜ੍ਹਸ਼ੰਕਰ ਦੀ ਕਿਉਂਕਿ ਅਪਰੋਚ ਸਿੱਧੇ ਤੌਰ 'ਤੇ ਕਿਤੇ ਵੀ ਕਿਸੇ ਵੀ ਤਰੀਕੇ ਨਾਲ ਉਹ ਅਨੰਦਪੁਰ ਸਾਹਿਬ ਜ਼ਿਲ੍ਹੇ ਦੇ ਨਾਲ ਨਹੀਂ ਜੁੜਦੀ, ਜੁੜਦੀ ਹੈ ਤੇ ਉੱਥੇ ਸਿਰਫ ਜੰਗਲੀ ਰਸਤਾ ਹੈ, ਜਿਹਦੇ ਨਾਲ ਸਾਫ਼ ਸੁਥਰਾ ਰਸਤਾ ਨਾ ਹੋਣ ਕਰਕੇ, ਸਾਫ਼ ਸੁਥਰੀਆਂ ਸੜਕਾਂ ਅਪਰੋਚ ਨਾ ਹੋਣ ਕਰਕੇ ਉਹ ਕਿਸੇ ਵੀ ਪੱਖੋਂ ਭੂਗੋਲਿਕ ਦ੍ਰਿਸ਼ਟੀ ਨਾਲ ਵੀ ਨਹੀਂ ਬਣਦਾ ਤੇ ਲੋਕਾਂ ਦੀਆਂ ਭਾਵਨਾਵਾਂ ਦੇ ਅਨੁਸਾਰ ਵੀ ਉਹ ਜ਼ਿਲ੍ਹਾ ਆਨੰਦ ਗੜ੍ਹਸ਼ੰਕਰ ਹੈ, ਉਹ ਅਨੰਦਪੁਰ ਸਾਹਿਬ ਦੇ ਨਾਲ ਕਿਸੇ ਵੀ ਤਰੀਕੇ ਨਾਲ, ਨਾ ਭਾਸ਼ਾ ਦੇ ਤੌਰ ਤੇ, ਨਾ ਭਾਵਨਾ ਦੇ ਤੌਰ ਤੇ, ਨਾ ਧਾਰਮਿਕ ਸ਼ਰਧਾਵਾਂ ਦੇ ਨਾਂ ਤੇ, ਕਿਸੇ ਤਰੀਕੇ ਨਾਲ ਵੀ ਇਹ ਹੁਸ਼ਿਆਰਪੁਰ ਦੀ ਧਰਤੀ ਜਿਹੜੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਨਾਲ ਨਹੀਂ ਜੁੜਦੀ।
ਸਰ
ਜਿੱਥੇ ਅਸੀਂ ਬਾਕੀਆਂ ਦਾ ਸਤਿਕਾਰ ਕਰਦੇ ਹਾਂ, ਉੱਥੇ ਸਾਰਿਆਂ ਦੇ ਗੁਰੂ ਗੋਬਿੰਦ ਸਿੰਘ ਦਾ ਸਤਿਕਾਰ ਕਰਦੇ ਹਾਂ, ਔਰ ਉਹਨਾਂ ਦੀ ਯਾਦ ਨੂੰ ਕਰਨ ਦੇ ਲਈ ਰੋਪੜ ਜ਼ਿਲ੍ਹੇ ਦਾ ਹੀ ਨਾਂ ਉਹਨਾਂ ਦੇ ਨਾਂ ਦੇ ਉੱਤੇ ਰੱਖਿਆ ਜਾਣਾ ਚਾਹੀਦਾ।
ਸਰ, ਜੇਕਰ ਗੱਲ ਕੀਤੀ ਜਾਵੇ ਤਾਂ ਇਸ ਸਰਕਾਰ ਦੀ ਇੱਕ ਨਾਲੀ ਦਾ ਉਦਘਾਟਨ ਕਰਨਾ ਹੋਵੇ ਤਾਂ ਉਹਦੀ ਪਬਲਿਸਿਟੀ ਬਹੁਤ ਜ਼ਿਆਦਾ ਕਰ ਦਿੱਤੀ ਜਾਂਦੀ ਹੈ, ਪਰ ਇਸ ਬਾਰੇ ਕੋਈ ਵੀ ਕਲੀਅਰ ਨਹੀਂ ਕੀਤਾ ਜਾ ਰਿਹਾ ਕਿ ਹੋ ਰਿਹਾ ਜਾਂ ਨਹੀਂ ਹੋ ਰਿਹਾ।
ਇਹੀ ਤਾਂ ਗੁੰਮਰਾਹ ਕੀਤਾ ਇਹਦੇ। ਮੈਂ ਤਾਂ ਹੀ ਕਿਹਾ ਕਿ ਸਰਕਾਰ ਨੇ ਹਾਲੇ ਤੱਕ ਆਪਣਾ ਪੱਖ ਕਲੀਅਰ ਵੀ ਨਹੀਂ ਕੀਤਾ, ਔਰ ਜਿਹੜੇ ਕਲੀਅਰ ਕੀਤੇ ਉਹਨਾਂ ਦਾ ਵੀ ਕੁਛ ਨਹੀਂ ਕੀਤਾ। ਤੁਸੀਂ ਹੁਸ਼ਿਆਰਪੁਰ 'ਚ ਦੇਖੋ ਤਾਂ ਮੈਡੀਕਲ ਕਾਲਜ ਨੂੰ ਦੋ ਸਾਲ ਪਹਿਲਾਂ ਨੀਂਹ ਪੱਥਰ ਰੱਖਿਆ ਸੀ, ਹਾਲੇ ਤੱਕ ਤਾਂ ਉਹਦੀ ਨੀਂਹ ਵੀ ਨਹੀਂ ਪੱਟੀ ਗਈ। ਤੇ ਇਸੇ ਤਰ੍ਹਾਂ ਦੇ ਵਿਕਾਸ ਹੋਣਾ। ਸੋ ਉਹਨੂੰ ਹੋਰ ਪਿਛੜੇ, ਉਸ ਇਲਾਕੇ ਨੂੰ ਹੋਰ ਪਿਛੜਿਆ, ਬੈਕਵਰਡ ਨਾ ਬਣਾਓ, ਇਹ ਇਹੀ ਅਪੀਲ ਕਰਦੇ।
ਜੇਕਰ ਚੁੱਪ ਚਪੀਤੇ ਸਰਕਾਰ ਇਹ ਕਰ।
ਜੀ, ਇੱਕ ਇੱਕ ਹੋਰ ਆ ਰਿਹਾ ਕਿ ਚੌਵੀ ਤਰੀਕ ਤੱਕ ਉਹ ਕਹਿੰਦੇ ਜ਼ਿਲ੍ਹਾ ਸ਼ਾਇਦ ਅਨਾਉਂਸ ਕਰ ਸਕਦੀ ਸਰਕਾਰ, ਪਰ ਵਕੀਲਾਂ ਨੇ ਮੰਗ ਕੀਤੀ ਹੈ ਕਿ ਇੱਕ ਗਵਰਨਰ ਸਾਹਿਬ ਨੂੰ ਨਾਲ ਮਿਲ ਕੇ, ਗਵਰਨਰ ਸਾਹਿਬ ਨੂੰ ਬੀਜੇਪੀ ਨੂੰ ਕੀਤੀ ਵੀ ਕਿ ਇਹ ਨਾਲ ਹੋ ਕੇ ਗਵਰਨਰ ਸਾਹਿਬ ਨੂੰ ਮੰਗ ਪੱਤਰ ਦਿੱਤਾ ਜਾਵੇ ਜ਼ਿਲ੍ਹਾ ਨਾਲ ਲੈ ਕੇ। ਕਿੱਦਾਂ
ਮੈਂ ਉਹਨਾਂ ਦੀ ਇਸ ਗੱਲ ਦੇ ਨਾਲ ਸਹਿਮਤ ਵੀ ਹਾਂ ਔਰ ਸਮਰਥਨ ਵੀ ਕਰਦਾ, ਔਰ ਉਹਨਾਂ ਦੇ ਨਾਲ ਅਸੀਂ ਗਵਰਨਰ ਸਾਹਿਬ ਨਾਲ ਗੱਲ ਕਰਕੇ ਵਕੀਲਾਂ ਦੀ ਇੱਕ ਮੀਟਿੰਗ ਵੀ ਕਰਵਾਵਾਂਗੇ।
ਸਰ, ਬਾਰ ਰੂਮ ਚ ਸਰ ਪਾਰਟੀ ਮੀਟਿੰਗ ਕੀਤੀ, ਕਿ ਕਿੱਦਾਂ ਹੰਗਾਰਾ ਮਿਲਿਆ?
ਸਰ, ਬਹੁਤ ਹੀ ਪੋਜ਼ਿਟਿਵ ਸਾਨੂੰ ਰਿਸਪੌਂਸ ਮਿਲਿਆ। ਜੋ ਅਸੀਂ ਐਕਸਪੈਕਟ ਕਰਦੇ ਸੀ ਉਹੀ ਹੋਇਆ। ਸਾਡੇ ਵਿਚਕਾਰ ਸਾਰੀ ਪਾਰਟੀਆਂ ਨੇ ਆਪਣੇ ਨੁਮਾਇੰਦੇ ਭੇਜੇ ਤੇ ਸਾਰੇ ਜਿਹੜੇ ਮੁੱਖ ਲੀਡਰ ਆ ਉਹ ਪਹੁੰਚੇ। ਕਾਂਗਰਸ ਤੋਂ ਵੀ ਆਏ ਨੇ, ਬੀਜੇਪੀ ਤੋਂ, ਸ਼੍ਰੋਮਣੀ ਅਕਾਲੀ ਦਲ ਤੋਂ, ਬੀਐਸਪੀ ਤੋਂ, ਸੀਪੀਆਈ, ਸੀਪੀਐਮ ਤੋਂ। ਉਸ ਤੋਂ ਬਾਅਦ ਜਿਹੜੀਆਂ ਆਰਗੇਨਾਈਜੇਸ਼ਨ ਆ, ਜਿਵੇਂ ਵਪਾਰ ਮੰਡਲ ਹੋ ਗਿਆ ਸਾਡੀ ਬੇਗਮਪੁਰਾ ਟਾਈਗਰ ਫੋਰਸ, ਉਸ ਤੋਂ ਬਾਅਦ ਜਿਹੜੀ ਭਗਵਾਨ ਬਾਲਮੀਕੀ ਸਭਾ ਆ ਉਹਨਾਂ ਵੱਲੋਂ, ਤੇ ਹੋਰ ਵੀ ਵੱਖ-ਵੱਖ ਜਿਹੜੀਆਂ ਸਟੇਜਾਂ ਸਨਾਤਨ ਧਰਮ ਤੋਂ ਜਿਹੜੇ ਰਿਪਰੈਜ਼ੈਂਟੇਟਿਵ ਸੀ ਉਹ ਵੀ ਪਹੁੰਚੇ ਨੇ। ਸਾਰੇ ਆਪਣੇ ਵਿਚਾਰ ਰੱਖੇ ਆ ਤੇ ਸਾਰਿਆਂ ਨੇ ਇੱਕ ਆਵਾਜ਼ ਵਿੱਚ ਕਿਹਾ ਆ ਕਿ ਅਸੀਂ ਮਾਣ ਆ ਸਾਨੂੰ ਹੁਸ਼ਿਆਰਪੁਰੀਏ ਹੋਣ ਤੇ, ਤੇ ਇਹ ਸਾਡੀ ਡਿਗਨਿਟੀ ਆ, ਇਹ ਸਾਡੀ ਆਇਡੈਂਟੀਟੀ ਆ, ਅਸੀਂ ਕਿਸੇ ਕੀਮਤ ਤੇ ਵੀ ਇਹਨੂੰ ਖੋਣ ਨਹੀਂ ਹੋਣ ਦੇਵਾਂਗੇ।
ਇਹ ਇੱਕ ਗੱਲ ਕੀਤੀ ਗਈ ਸੀ ਕਿ ਗਵਰਨਰ ਸਾਹਿਬ ਨੂੰ ਮੰਗ ਪੱਤਰ ਦੇਣ ਦੀ ਬੀਜੇਪੀ ਦੇ ਆਗੂਆਂ ਨੂੰ ਕੀਤੀ ਗਈ ਬੇਨਤੀ, ਕਿੱਦਾਂ ਦੇਖਦੇ ਕਿ ਇਹ- ਇਹ ਜਲਦ ਤੋਂ ਜਲਦ ਮਿਲਿਆ ਜਾਏਗਾ?
ਸਰ, ਉਹਨਾਂ ਨੇ ਆਸ਼ਵਾਸਨ ਦਿੱਤਾ ਹੈ ਜੀ, ਜਲਦ ਤੋਂ ਜਲਦ ਉਹਨਾਂ ਕੋਲ ਟਾਈਮ ਲੈ ਕੇ ਸਾਨੂੰ ਮਿਲਾਇਆ ਜਾਊਗਾ, ਤੇ ਅਸੀਂ ਆਸ਼ਵਸਤ ਵੀ ਚਲੋ ਮੰਨ ਲੈਂਦੇ ਹਾਂ ਕਿ ਅਸੀਂ ਉਹਨਾਂ ਨੂੰ ਐਗਰੀ ਕਰਦੇ ਹਾਂ ਕਿ ਉਹ ਜਲਦ ਹੀ ਸਾਨੂੰ ਟਾਈਮ ਲੈ ਕੇ ਦੇਣਗੇ ਤੇ ਅਸੀਂ ਜਿਹੜਾ ਮੁੱਦਾ ਆ ਉਹ ਗਵਰਨਰ ਸਾਹਿਬ ਅੱਗੇ ਵੀ ਚੱਕਾਂਗੇ।
ਅੱਗੇ ਸੰਘਰਸ਼ ਕਿਸ ਤਰ੍ਹਾਂ ਕੀਤਾ ਜਾਵੇਗਾ ਅੱਗੇ ਸੰਘਰਸ਼?
ਸਰ, ਅੱਗੇ ਸੰਘਰਸ਼ ਅਸੀਂ ਤਾਂ ਕੱਲ ਇੱਕ ਤੁਹਾਡੇ ਨਿਊਜ਼ ਚੈਨਲ ਦੇ ਮਾਧਿਅਮ ਨਾਲ ਹੀ ਸੀ, ਇੱਕ ਡਿਬੇਟ ਦੇ ਵਿੱਚ ਮੌਕਾ ਮਿਲਿਆ ਸੀ। ਤੁਹਾਡੇ ਸਾਰੇ ਮੀਡੀਆ ਭਰਾਵਾਂ ਦੇ ਥਰੂ ਅਸੀਂ ਸੁਨੇਹਾ ਵੀ ਭੇਜਿਆ ਸੀ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਐਮ ਐਲ ਏ ਸਾਹਿਬਾਨ ਹੈਗੇ ਆ ਤਾਂ ਜਾਂ ਹੋਰ ਵੀ ਮੋਹਤਬਰ ਹੈਗੇ ਆ ਕਿ ਤੁਸੀਂ ਆਓ ਸਾਡਾ ਮੰਚ ਤੇ, ਤੁਸੀਂ ਜਦੋਂ ਵੋਟਾਂ ਵੀ ਹੁੰਦੀਆਂ ਉਦੋਂ ਵੀ ਆ ਕੇ ਯੂਜ਼ ਕਰਦੇ ਹੋ, ਉਦੋਂ ਵੀ ਆ ਕੇ ਆਪਣਾ ਪੱਖ ਰੱਖਦੇ ਹੋ, ਕਿ ਤੁਸੀਂ ਆਓ ਤੇ ਸਾਨੂੰ ਇੱਕ ਕਲੈਰੀਫਾਈ ਕਰ ਦਿਓ ਕਿ ਜਿਹੜਾ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਡਿਕਲੇਅਰ ਹੋ ਰਿਹਾ ਆ ਉਹਦੇ ਵਿੱਚ ਜਿਹੜਾ ਸਾਡੇ ਹੁਸ਼ਿਆਰਪੁਰ ਦਾ ਇੱਕ ਅਟੂਟ ਅੰਗ ਆ ਗੜ੍ਹਸ਼ੰਕਰ ਨੂੰ ਕੱਟ ਕੇ ਲਿਆਇਆ ਜਾ ਰਿਹਾ ਜਾਂ ਨਹੀਂ।
ਉਹਨਾਂ ਨੂੰ ਨਾਲ ਦੀ ਨਾਲ ਇਹ ਵੀ ਕਿਹਾ ਗਿਆ ਸੀ, ਜੇ ਤੁਸੀਂ ਆਉਂਗੇ ਤੇ ਤੁਸੀਂ ਕਹਿੰਦੇ ਆ ਕਿ ਹੁਸ਼ਿਆਰਪੁਰ ਨਹੀਂ, ਗੜਸ਼ੰਕਰ ਨਹੀਂ ਕੱਟਿਆ ਜਾਏਗਾ, ਤੇ ਅਸੀਂ ਤੁਹਾਨੂੰ ਫੁੱਲਾਂ ਦਾ ਹਾਰ ਪਾ ਕੇ ਤੁਹਾਡਾ ਸਵਾਗਤ ਕਰਾਂਗੇ। ਬਟ ਜੇ ਇਹੋ ਜਿਹਾ ਕਰਨ ਤੇ ਉਹ ਰਹਿ ਜਾਂਦੇ ਆ, ਫਿਰ ਸਾਡਾ ਜਿਹੜਾ ਅੰਦੋਲਨ ਆ ਉਹ ਵੱਡੇ ਲੈਵਲ ਤੇ ਲੈ ਕੇ ਜਾਵਾਂਗੇ, ਅਸੀਂ ਵੱਡਾ ਪ੍ਰੋਟੈਸਟ ਇਹਦੇ ਉਲੀਕਾਂਗੇ। ਸੋ ਅੱਜ ਉਹਨਾਂ ਦਾ ਨਹੀਂ ਆਣਾ ਸਾਡੇ ਲਈ ਵੀ ਮੰਦਭਾਗਾ ਆ, ਮੈਂ ਕਹਿੰਦਾ ਆਮ ਆਦਮੀ ਪਾਰਟੀ ਲਈ ਮੰਦਭਾਗਾ ਆ। ਹਾਂ, ਉਹਨਾਂ ਨੇ ਅੱਜ ਨਾ ਆ ਕੇ ਇੱਕ ਗੱਲ ਕਲੀਅਰ ਕਰ ਦਿੱਤੀ ਆ ਕਿ ਉਹ ਹੁਸ਼ਿਆਰਪੁਰ ਬਾਰ ਨੂੰ, ਹੁਸ਼ਿਆਰਪੁਰ ਪੂਰੇ ਜ਼ਿਲ੍ਹੇ ਨੂੰ ਕਿਸੇ ਤਰਜ਼ ਤੇ ਨਹੀਂ ਰੱਖ ਰਹੇ। ਆਪਣੀ ਆਵਾਜ਼ ਚੱਕਣ ਲਈ ਹੁਣ ਸਾਨੂੰ ਸੜਕਾਂ ਤੇ ਉਤਰਨਾ ਪਏਗਾ, ਜੋ ਵੀ ਕਰਨਾ ਪਏਗਾ। ਅੱਜ ਅਸੀਂ ਉਹ ਸਾਰੇ ਕਲੈਕਟਿਵਲੀ ਡਿਸੀਜਨ ਲੈ ਕੇ ਤੇ ਅਗਲਾ ਜਲਦ ਹੀ ਤੁਹਾਡੇ ਮੀਡੀਆ ਦੇ ਥਰੂ ਸਾਰੇ ਲੋਕਾਂ ਤੱਕ ਪਹੁੰਚਾਵਾਂਗੇ ਆਪਾਂ ਕਿਵੇਂ ਉਲੀਕ ਰਹੇ ਹਾਂ।
ਤੁਸੀਂ ਕਲੀਅਰ ਕਰਨ ਦੀ ਗੱਲ ਕੀਤੀ, ਨਾ ਹੀ ਕੋਈ ਨੋਟੀਫਿਕੇਸ਼ਨ ਸਰਕਾਰ ਵੱਲੋਂ ਕੀਤੀ ਗਈ ਹੈ, ਨਾ ਹੀ ਹਜੇ ਕੋਈ ਮੰਤਰੀ ਜਾਂ ਕਹਿ ਰਿਹਾ। ਪਰ ਜੇਕਰ ਸਰਕਾਰ ਚੁੱਪ ਚਪੀਤੇ ਕਰ ਦਿੰਦੀ ਚੌਵੀ ਤਰੀਕ ਨੂੰ, ਤਾਂ ਅਗਲਾ ਕੀ ਰਣਨੀਤੀ ਹੋਏਗੀ? ਕਿਉਂਕਿ ਜਦ ਤੱਕ ਅਨਾਉਂਸਮੈਂਟ ਹੋ ਜਾਂਦੀ, ਉਸ ਤੋਂ ਬਾਅਦ ਕੈਂਸਲ ਨਹੀਂ ਹੋਏਗਾ।
ਸਰ, ਸਾਡੇ ਜਿਹੜੇ ਕਨਸਟੀਟਿਊਸ਼ਨ ਦਾ ਚੌਥਾ ਸਤੰਭ ਤੁਸੀਂ ਹੋ ਮੀਡੀਆ। ਤੁਹਾਡੇ ਮੀਡੀਆ ਦੇ ਰਾਹੀਂ, ਤੁਹਾਡੇ ਚੈਨਲਾਂ ਦੇ ਰਾਹੀਂ, ਤੁਹਾਡੀ ਪ੍ਰੈਸ ਦੇ ਅਖਬਾਰਾਂ ਦੇ ਰਾਹੀਂ ਪਹਿਲਾਂ ਹੀ ਕਲੀਅਰ ਹੋ ਚੁੱਕਾ ਹੈ ਕਿ ਜ਼ਿਲ੍ਹਾ ਬਣ ਰਿਹਾ ਹੈ। ਚੋਰੀ ਚਪੀਰੇ, ਤੁਸੀਂ ਚੋਰੀ ਛਿਪੇ ਦੀ ਜਿਹੜੀ ਗੱਲ ਕਰ ਰਹੇ ਹੋ, ਉਹ ਬਹੁਤ ਹੀ ਮੈਂ ਸੋਚਦਾ ਬੜੀ ਛੋਟੀ ਜਿਹੀ ਰਾਜਨੀਤੀ ਕਰ ਰਹੇ।
ਕਿਉਂਕਿ ਹਜੇ ਤੱਕ ਸਰਕਾਰ ਖੁਦ ਨਹੀਂ ਕਹਿ ਰਹੀ ਨਾ ਅਸੀਂ ਗੜ੍ਹਸ਼ੰਕਰ ਨੂੰ ਲੈ ਲੈ ਰਹੇ ਹਾਂ ਜਾਂ।
ਸਰ, ਫਿਰ ਇਦਾਂ ਆ, ਮੈਂ ਤੁਹਾਡੇ ਚੈਨਲ ਰਾਹੀਂ ਸਰਕਾਰ ਨੂੰ ਪੁੱਛਦਾ, ਚੌਵੀ ਤਰੀਕ ਨੂੰ ਤੁਸੀਂ ਉੱਥੇ ਅਸੈਂਬਲੀ ਹਾਲ 'ਚ ਏਜੰਡਾ ਕੀ ਆ? ਏਜੰਡਾ ਚੌਵੀ ਤਰੀਕ ਨੂੰ ਤੁਸੀਂ ਰੱਖਣਾ, ਉੱਥੇ ਕਰੋੜਾਂ ਰੁਪਈਏ ਲਾ ਰਹੇ ਆ, ਉਹਦਾ ਏਜੰਡਾ ਸਾਨੂੰ ਦੱਸ ਦੇਣ, ਏਜੰਡੇ ਦੇ ਵਿੱਚ ਕਿਹੜੇ ਕਿਹੜੇ ਮੁੱਦੇ ਰੱਖੇ ਆ ਉਹ ਦੱਸ ਦੇਣ, ਕਲੀਅਰ ਕਰ ਦੇਣ ਸਰਕਾਰ। ਜੇ ਸਰਕਾਰ ਨੇ ਨਹੀਂ ਜ਼ਿਲ੍ਹਾ ਬਣਾਉਣਾ ਤਾਂ ਸਾਡੇ ਕੋਲ ਮੈਮੋਰੈਂਡਮ ਕਿਉਂ ਨਹੀਂ ਫ- ਕਿਉਂ ਫੜ ਰਹੀ ਹੈ? ਸਾਨੂੰ ਕਲੀਅਰ ਸਾਨੂੰ ਜਵਾਬ ਸਾਡਾ ਮੈਮੋਰੈਂਡਮ ਚ ਪੜ੍ਹ ਕੇ ਕਿਉਂ ਨਹੀਂ ਸਾਡੇ ਅੱਗੇ ਸੁੱਟਦਾ? ਇਹ ਤਾਂ ਕੋਈ ਹੈ ਹੀ ਨਹੀਂ, ਅਸੀਂ ਤਾਂ ਤੁਹਾਡੇ ਨਾਲ ਖੜੇ ਆ, ਸਰਕਾਰ ਕਿਉਂ ਭੱਜ ਰਹੀ ਹੈ?